ਵੀ ਇੱਥੋਂ ਜੀ ਇੰਨਾ ਇੰਨਾ ਨਸ਼ਾ ਆਉਂਦਾ ਸੀ, ਅਸੀਂ ਉਹ ਐਂਟਰੀ ਪੁਆਇੰਟ ਬੰਦ ਕਰਤਾ, ਉੱਥੋਂ ਨਸ਼ਾ ਆਉਣਾ ਬੰਦ ਹੋ ਗਿਆ। ਕੁਝ ਨਹੀਂ ਬੰਦ ਹੋਇਆ। ਚੁੱਪਚਾਪ ਮੀਟਿੰਗਸ ਕਰ ਰਹੀ ਹਾਂ ਕਿਉਂਕਿ ਮੈਂ ਅਸਲੀ ਵਰਕਰ ਨੂੰ ਮਿਲਣਾ ਚਾਹੁੰਦੀ ਹਾਂ। ਜਿਹੜੇ ਬੂਥਾਂ ਤੇ ਖੜਦੇ ਆ, ਮੈਂ ਇਹਨਾਂ ਨੂੰ ਨਹੀਂ ਜੇ ਪਹਿਚਾਨ ਪਾਉਂਗੀ, ਮਤਲਬ ਉਹ ਇਕੱਲੀ ਕਾਉਂਸਲਰ ਤੱਕ ਰਹਿ ਜਾਂਦੇ ਹੋ। ਸੌ ਪਰਸੈਂਟ ਲੜੂੰਗੀ, ਉਹਦੀ ਹੀ ਤਿਆਰੀ ਕਰ ਰਹੀ ਹਾਂ। ਜੇ ਪਾਰਟੀ ਟਿਕਟ ਦਊਗੀ ਤੇ ਸਮਝੂਗੀ। ਤੁਸੀਂ ਆਲ ਓਵਰ ਪੰਜਾਬ ਦੇਖੋ ਤਾਂ ਐਜ਼ ਸੱਚ ਆਮ ਆਦਮੀ ਪਾਰਟੀ ਦੀ ਵੇਵ ਟੋਟਲੀ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਖਤਮ ਹੋ ਚੁੱਕੀ ਹੈ, ਕਿਉਂਕਿ ਸਰਕਾਰ ਅੱਛੀ ਜਾਂ ਬੁਰੀ ਚਲਾਨੀ ਤਾਂ ਹੋਰ ਗੱਲ ਹੈ, ਸਰਕਾਰ ਚੱਲੀ ਹੀ ਨਹੀਂ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਅੰਮ੍ਰਿਤਸਰ ਦੇ ਵਿੱਚ ਅੱਜ ਨਵਜੋਤ ਕੌਰ ਸਿੱਧੂ ਪਹੁੰਚੇ ਨੇ ਤੇ ਆਪਣੇ ਹਲਕੇ ਦੇ ਲੋਕਾਂ ਅਤੇ ਵਰਕਰਾਂ ਨੂੰ ਮਿਲਣ ਲਈ ਪਹੁੰਚੇ, ਜਿੱਥੇ ਨਵਜੋਤ ਕੌਰ ਸਿੱਧੂ ਵੱਲੋਂ ਅੱਜ ਆਪਣੇ ਵਰਕਰਾਂ ਨੂੰ ਮੁੜ ਕਾਂਗਰਸ ਦੇ ਵਿੱਚ ਸ਼ਾਮਲ ਕਰਾਇਆ ਗਿਆ। ਤੇ ਦੂਜੇ ਪਾਸੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਦਾ ਲਿਸਟ ਚੋਂ ਨਾਂ ਕੱਟ ਦਿੱਤਾ, ਤਾਂ ਉਹਨਾਂ ਕਿਹਾ ਵੀ ਅਜਿਹੀ ਕੋਈ ਗੱਲ ਨਹੀਂ। ਉਹਨਾਂ ਕਿਹਾ ਕਿ ਜੋ ਮੈਚ ਚੱਲ ਰਹੇ ਨੇ ਉੱਥੇ ਉਹਨਾਂ ਦੇ ਦਸਤਕ ਹੋਏ ਨੇ, ਉਹਨਾਂ ਦਾ ਸਮਝੌਤਾ ਹੋਇਆ ਵੀ ਉਹ ਉੱਥੇ ਕਮੈਂਟਰੀ ਕਰ ਰਹੇ ਨੇ, ਤਾਂ ਉਹ ਪ੍ਰਚਾਰਕਾਂ ਦੀ ਸੂਚੀ ਵਿੱਚ ਨਹੀਂ ਆ ਸਕੇ।
ਅ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਨਵਜੋਤ ਸਿੰਘ ਸਿੱਧੂ ਅ, ਆਪਣੇ ਪ੍ਰੋਫੈਸ਼ਨ 'ਚ ਬਿਜ਼ੀ ਹੈ ਤੇ ਉਹ ਉਹਨਾਂ ਦੇ ਲੈਵਲ ਦੀ ਗੱਲ ਹੈ। ਉਹਨਾਂ ਦੀ ਆਪਸ ਹਾਈ ਕਮਾਂਡ ਨਾਲ ਕੀ ਗੱਲ ਹੋ ਰਹੀ ਹੈ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਮੈਂ ਜ਼ਰੂਰ ਜਾਊਂਗੀ। ਮਤਲਬ ਮੈਨੂੰ ਅ, ਰਾਣਾ ਗੁਰਜੀਤ ਜੀ ਨੇ ਵੀ ਫੋਨ ਕੀਤਾ ਸੀਗਾ, ਐਮਪੀ ਔਜਲਾ ਜੀ ਨੇ ਵੀ ਕਿਹਾ ਸੀਗਾ, ਤਾਂ ਮੈਂ ਜ਼ਰੂਰ ਉੱਥੇ ਪਹੁੰਚੂੰਗੀ ਦੋ ਤਿੰਨ ਦਿਨ ਆਪਣੀ ਡਿਊਟੀ ਲਗਾਉਣ। ਮੇਰੀ ਪੂਰੀ ਟੀਮ ਨਾਲ ਜਾਊਗੀ, ਕਿਉਂਕਿ ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੈ, ਅਸੀਂ ਉਹਨੂੰ ਸਪੋਰਟ ਕਰਾਂਗੇ ਕਰਾਂਗੇ।
ਕੀ ਲੱਗਦਾ ਹੈ ਇਸ ਵਾਰੀ ਅ, ਸਰਕਾਰ ਹੋਣ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਕੀ ਲੱਗਦਾ ਕਿ ਫਾਇਦਾ ਮਿਲੇਗਾ?
ਅ, ਦੇਖੋ, ਫਾਇਦਾ ਇੰਡੀਵਿਜੂਅਲ ਕੈਂਡੀਡੇਟ ਦਾ ਵੀ ਉੱਥੇ ਫਰਕ ਪੈਂਦਾ ਹੈ। ਹੁਣ ਮੈਨੂੰ ਉੱਥੇ ਅ, ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ, ਉਹਨੇ ਕਿਵੇਂ ਪਰਫਾਰਮ ਕੀਤਾ ਹੈ, ਉਹਦੀ ਫਰਕ ਉਹਦਾ ਪਰਫਾਰਮੈਂਸ ਫਰਕ ਪਾ ਸਕਦੀ ਹੈ, ਠੀਕ ਹੈ ਨਾ? ਪਰ ਅਦਰਵਾਈਜ਼ ਜੇ ਤੁਸੀਂ ਆਲ ਓਵਰ ਪੰਜਾਬ ਦੇਖੋ ਤਾਂ ਐਜ਼ ਸੱਚ ਆਮ ਆਦਮੀ ਪਾਰਟੀ ਦੀ ਵੇਵ ਟੋਟਲੀ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਖਤਮ ਹੋ ਚੁੱਕੀ ਹੈ, ਕਿਉਂਕਿ ਸਰਕਾਰ ਅੱਛੀ ਜਾਂ ਬੁਰੀ ਚਲਾਨੀ ਤਾਂ ਹੋਰ ਗੱਲ ਹੈ, ਸਰਕਾਰ ਚੱਲੀ ਹੀ ਨਹੀਂ। ਜੋ ਜੋ ਉਹਨਾਂ ਨੇ ਪ੍ਰੋਮਿਸ ਕੀਤੇ, ਤੁਸੀਂ ਆਪ ਖੋਲ ਕੇ ਦੇਖ ਲਓ ਕੀ ਪੂਰੇ ਹੋ ਗਏ, ਕਿੱਥੇ ਪੂਰੇ ਹੋ ਗਏ, ਲੋਕ ਜਾ ਰਹੇ ਹੈ ਬਾਹਰ, ਕੀ ਕੀ ਬੁ- ਕੀ ਫਰਕ ਕੀ ਪਿਆ? ਮਤਲਬ ਇੱਕ ਰੁਪਈਆ ਮੇਰੇ ਅੰਮ੍ਰਿਤਸਰ ਈਸਟ 'ਚ ਲੱਗਿਆ ਹੋਵੇ, ਮੈਨੂੰ ਦਿਖਾ ਦਿਓ। ਮੇਰੇ ਉਦਘਾਟਨ 'ਚ ਇੱਕ ਅੱਧਾ ਕੋਈ ਕੀਤਾ ਹੋਣਾ ਤਾਂ ਕੀਤਾ ਹੋਣਾ, ਲੋਕਾਂ ਨੂੰ ਉਹਦੀ ਸ਼ਕਲ ਵੀ ਨਹੀਂ ਪਤਾ ਕਿ ਨਵੀਂ ਐਮਐਲਏ ਕੌਣ ਹੈ। ਸੋ ਇਹੀ ਅ, ਜਿਹੜਾ ਅਮ, ਹਾਲਤ ਹੈ, ਇਹ ਸਾਰੇ ਹਲਕਿਆਂ 'ਚ ਹੈ। ਹੁਣ ਜਿੱਥੇ ਐਮਐਲਏ ਮਿਲਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਕਹਿਣਾ ਕਿਹਨੂੰ ਹੈ। ਉਹ ਆਪ ਪੁੱਛ ਰਹੀ ਹੈ ਵੀ ਅਹ, ਅੱਛਾ ਵੀ ਜਿਵੇਂ ਅਹ, ਪੁਲਿਸ ਨੂੰ ਕਿਵੇਂ ਫੋਨ ਕਰਨਾ ਹੈ, ਫਿਰ ਅਗਲੇ ਬੰਦੇ ਵੀ ਨਹੀਂ ਰਿਗਾਰਡ ਕਰਦੇ। ਆਮ ਜਦੋਂ ਇਹਨਾਂ ਨੇ ਵੇਵ ਚਲਾਈ ਤਾਂ ਇਹਨਾਂ ਨੇ ਐ ਆਮ ਬੰਦੇ ਕਹਿ ਕਹਿ ਕੇ ਸਾਰਿਆਂ ਨੂੰ ਚੁੱਕ ਲਿਆ। ਦੇਖੋ, ਚੁੱਕਣਾ ਬੜਾ ਚੰਗਾ ਹੈ, ਠੀਕ ਹੈ, ਪਰ ਇਹ ਤਾਂ ਸੋਚੋ ਵੀ ਉਹਦੇ ਅੱਗੇ ਜਾ ਕੇ ਉਹਨੇ ਡਿਪਟੀ ਕਮਿਸ਼ਨਰ ਨੂੰ ਫੇਸ ਕਰਨਾ ਹੈ, ਆਈਪੀਐਸ ਅਫਸਰ ਨੂੰ ਫੇਸ ਕਰਨਾ ਹੈ, ਐਸਐਸਪੀ ਨੂੰ ਫੇਸ ਕਰਨਾ ਹੈ। ਉੱਤੇ ਯੂਨੀਅਨ ਮਿਨਿਸਟਰ ਕੋਲ ਮੇਰੀਆਂ ਫਾਈਲਾਂ ਪਈਆਂ ਸੀ, ਹਰ ਸਟੇਟ ਮਿਨਿਸਟਰ ਕੋਲ, ਮੈਂ ਆਪ ਸੀਪੀਐਸ ਸੀ, ਹਰ ਸਟੇਟ ਮਿਨਿਸਟਰ ਕੋਲ ਮੇਰੀ ਫਾਈਲ ਪਈ ਸੀ। ਉਹਨਾਂ ਨੂੰ ਕਿਵੇਂ ਮਨਾਉਣਾ, ਸਮਝਾਉਣਾ, ਯੂਨੀਅਨ ਮਿਨਿਸਟਰਸ ਨੂੰ ਸਮਝਾਉਣਾ, ਜਦੋਂ ਕਿ ਦੂਜੀ ਪਾਰਟੀ ਉੱਤੇ ਸੀ, ਬੀਜੇਪੀ ਦੇ ਹਰ ਯੂਨੀਅਨ ਮਿਨਿਸਟਰ ਕੋਲ ਮੈਂ ਗਈ ਹੁੰਨੀ ਆ, ਚਾਹੇ ਮੈਂ ਵੱਲੇ ਦੀ ਡਿਵੈਲਪਮੈਂਟ ਲਈ ਗਈ, ਚਾਹੇ ਮੈਂ ਚੌਂਕਾਂ ਲਈ ਅਸੀਂ ਗਏ, ਆ ਗਏ, ਜਿਹੜੇ ਫਲਾਈਓਵਰਸ ਬਣਾਏ ਉਹਦੇ ਲਈ ਗਏ। ਜੋੜਾ ਫਾਟਕ ਬਣ ਸਕਦਾ ਸੀ, ਸਾਰੇ ਕਹਿੰਦੇ ਨਹੀਂ, ਬਣ ਗਿਆ ਨਾ। ਸੋ ਹਿੰਮਤ ਕੀਤੀ, ਲੋਕਾਂ ਨੂੰ ਨਾਲ ਲਿਆ ਤੇ ਹਰ ਇੱਕ ਨੂੰ ਐਟਲੀਸਟ ਪਹਿਚਾਣ ਤਾਂ ਸੀ ਲੀਡਰਾਂ ਦੀ, ਜ਼ਰੂਰਤ ਤਾਂ ਰੱਖਦੇ ਸੀ, ਐਟਲੀਸਟ ਕੋਈ ਖੜਾ ਤਾਂ ਹੁੰਦਾ ਸੀ ਜਾ ਕੇ। ਹੁਣ ਤਾਂ ਉਹਨਾਂ ਦੀ ਹਿੰਮਤ ਹੀ ਨਹੀਂ ਵੀ ਉਹ ਅੱਗੇ ਬੋਲ ਪੈਣ ਉਹਨਾਂ ਦੇ ਜਾ ਕੇ।
ਸਰਕਾਰ ਸਰਕਾਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ, ਜਿਹੜਾ ਯੁੱਧ ਨਸ਼ਿਆਂ ਦੇ ਅਹ, ਵਿਰੁੱਧ ਲੱਗਾ ਤੇ ਦੂਸਰੇ ਪਾਸੇ ਬਠਿੰਡੇ ਦੇ ਵਿੱਚ ਪੋਸਟਰ ਲਾਏ ਆ ਕਿ ਸਾਡਾ ਪਿੰਡ ਵਿਕਾਊ ਆ, ਇੱਥੇ ਨਸ਼ਾ ਬੜਾ ਵਿਕਦਾ?
ਮੈਂ ਇਹ ਕਹਿ, ਜਦੋਂ ਤੱਕ ਵੱਡੀ ਮੱਛੀਆਂ ਨੂੰ ਨਹੀਂ ਫੜਦੇ, ਛੋਟੇ ਛੋਟੀ ਪੁੜੀਆਂ ਵਾਲਿਆਂ ਨੂੰ ਕੀ ਕਰੋਗੇ? ਇੰਨਾ ਇੰਨਾ ਬੱਚਾ, ਛੋਟਾ ਛੋਟਾ ਬੱਚਾ ਵੀ ਮਾਂ-ਬਾਪ ਨੇ ਇਹੋ ਜਿਹੀਆਂ ਜਗ੍ਹਾ ਹੈ ਜਿੱਥੇ ਰੂਟ ਬਣਾਇਆ ਹੋਇਆ, ਜਰਾਬਾਂ ਦੇ ਵਿੱਚ ਪਾ ਕੇ ਅੱਗੇ ਨਸ਼ਾ ਦੇ ਰਹੇ ਹੈ। ਉਹਨਾਂ ਨੂੰ ਪਤਾ ਨਹੀਂ ਕੀ ਹੈ, ਉਹਨਾਂ ਨੂੰ ਪਤਾ ਇਹ ਚੀਜ਼ ਹੈ ਕੁਛ, ਇਹਦੇ 'ਚ ਦੇਈ ਦੀ ਹੈ ਤਾਂ ਪੈਸੇ ਮਿਲਦੇ ਹੈ। ਤੇ ਜਦੋਂ ਤੱਕ ਤੁਸੀਂ ਨੌਕਰੀਆਂ ਨਹੀਂ ਲਾਉਂਦੇ, ਜਦ ਤੱਕ ਬੰਦੇ ਨੂੰ ਇਹ ਨਹੀਂ ਹੁੰਦਾ ਕਿ ਜਦੋਂ ਮੈਂ ਸਵੇਰੇ ਸੌਂ ਕੇ ਉੱਠਾਂ, ਮੈਂ ਤਿਆਰ ਹੋ ਕੇ ਨੌ ਵਜੇ ਆਪਣੇ ਕੰਮ ਤੇ ਜਾਣਾ ਹੈ, ਉਹ ਜਾਂ ਡਿਪਰੈਸ਼ਨ 'ਚ ਜਾਊਗਾ ਜਾਂ ਉਹਦੇ ਘਰ ਵਾਲੇ ਵੀ ਉਹਨੂੰ ਗਾਲਾਂ ਕੱਢਦੇ ਆ ਵੀ ਤੂੰ ਵਿਹਲਾ, ਤੂੰ ਕਿਹੜੇ ਕੰਮ ਦਾ ਹੈ ਨਾ। ਇਹ ਇਹ ਘਰ ਵਾਲਿਆਂ ਦਾ ਵੀ ਕਸੂਰ ਹੈ ਵਿੱਚ ਹੀ, ਵੀ ਉਹ ਇਹ ਵੀ ਨਹੀਂ ਦੇਖਦੇ ਨਾਲ ਜਾਓ ਵੀ ਇੰਟਰਵਿਊ ਦਿੰਦਾ ਤੁਹਾਡਾ ਬੱਚਾ, ਦੇਖੋ ਵੀ ਉਹਦੀ ਸਿਲੈਕਸ਼ਨ ਕਿਤੇ ਹੁੰਦਾ। ਪਹਿਲਾਂ ਜਦੋਂ ਤੁਸੀਂ ਪੜ੍ਹਾਈ ਕਰਾਉਂਦੇ ਹੋ ਬੱਚਿਆਂ ਨੂੰ, ਤੁਸੀਂ ਉਦੋਂ ਧਿਆਨ ਕਿਉਂ ਨਹੀਂ ਦਿੱਤਾ ਵੀ ਚੰਗੇ ਨੰਬਰ ਲੈਂਦਾ, ਪੜ੍ਹਾਈ ਕਰਦਾ ਹੈ ਨਾ? ਫਿਰ ਨੌਕਰੀ ਲਈ ਨਾਲ ਜਾਓ ਤਾਂ ਤੁਹਾਨੂੰ ਪਤਾ ਚੱਲੇ ਕਿੰਨੀ ਔਖੀ ਨੌਕਰੀ ਮਿਲਦੀ ਹੈ। ਸਰਕਾਰ ਨੌਕਰੀਆਂ ਦਊਗੀ ਤਾਂ ਲੈਣਗੇ, ਤਾਂ ਫਿਰ ਉਹਨਾਂ ਕੋਲ ਆਪਸ਼ਨ ਹੀ ਨਹੀਂ ਕੋਈ ਰਹਿੰਦੀ, ਕਿਉਂਕਿ ਬੰਦਾ ਡਿਪਰੈਸ ਹੋ ਕੇ ਡਿਪਰੈਸ਼ਨ ਦੇ ਵਿੱਚ ਜਾਂ ਤਾਂ ਸਾਈਕੈਟ੍ਰਿਸਟ ਕੋਲ ਜਾਂਦਾ, ਉੱਥੇ ਉਹ ਸੋਚਦਾ ਕਿ ਸ਼ਾਇਦ ਇਕੱਲੇ ਪਾਗਲ ਹੀ ਜਾਂਦੇ ਹੈ, ਉਹਨੂੰ ਇਹ ਨਹੀਂ ਪਤਾ ਮੈਂ ਠੀਕ ਹੋ ਸਕਦਾ। ਉਹ ਕੇਂਦਰ ਨੇ, ਉਹ ਤੁਹਾਨੂੰ ਪਤਾ ਸੱਤਰ ਪਰਸੈਂਟ ਜਾਲੀ ਨੇ। ਮੈਨੂੰ ਇੱਕ ਵੱਡੀ ਮੱਛੀ ਦੱਸ ਦਿਓ ਜਿਹੜੀ ਫੜੀ ਹੋਵੇ, ਇੱਕ ਵੱਡਾ ਰਸਤਾ ਦੱਸ ਦਿਓ ਜਿੱਥੋਂ ਇਹ ਕਹਿਣ ਪੰਜਾਬ ਚੋਂ ਐਂਟਰ ਕਰਦੀ ਹੈ, ਐਂਟਰ ਐਂਟਰੀ ਅਸੀਂ ਪੁਆਇੰਟ ਬੰਦ ਕਰਤਾ ਵੀ ਇੱਥੋਂ ਜੀ ਇੰਨਾ ਇੰਨਾ ਨਸ਼ਾ ਆਉਂਦਾ ਸੀ, ਅਸੀਂ ਉਹ ਐਂਟਰੀ ਪੁਆਇੰਟ ਬੰਦ ਕਰਤਾ, ਉੱਥੋਂ ਨਸ਼ਾ ਆਉਣਾ ਬੰਦ ਹੋ ਗਿਆ। ਕੁਛ ਨਹੀਂ ਬੰਦ ਹੋਇਆ, ਠੀਕ ਹੈ ਨਾ?
ਅੱਜ ਚੌਹਾਨ ਜੀ ਨੂੰ ਘਰ ਵਾਸਤੇ।
ਇਹ ਚੌਹਾਨ ਜੀ ਦੀ ਘਰ ਵਾਪਸੀ ਕੀ, ਚੌਹਾਨ ਜੀ ਆਪਣੇ ਘਰ 'ਚ ਹੀ ਹੈ, ਕਿਉਂਕਿ ਇਸ ਤੋਂ ਤਕੜਾ ਕਾਂਗਰਸੀ, ਇਸ ਤੋਂ ਮਤਲਬ ਪੁਰਾਣਾ ਕਾਂਗਰਸੀ ਆ, ਇਹਨਾਂ ਦੀ ਜਿਹੜੀ ਟੀਮ ਹੈ ਇਹ ਕੱਟੜ ਕਾਂਗਰਸੀ ਹੈ, ਇਹ ਸਾਲਾਂ ਸਾਲਾਂ ਤੋਂ ਕਾਂਗਰਸ ਨਾਲ ਜੁੜੇ ਹੋਏ ਹੈ। ਪਿਛਲੀ ਵਾਰ ਜਦੋਂ ਇੱਥੋਂ ਭਾਟੀਆ ਲੜਿਆ ਸੀਗਾ ਤੇ ਉਦੋਂ ਇਹਨਾਂ ਆਪਦਾ ਆਪਸ 'ਚ ਸੀਗਾ ਵੀ ਕਿਹਨੂੰ ਦੇਣੀ ਹੈ, ਤਾਂ ਉਹਨਾਂ ਨੂੰ ਕਿਹਾ ਸੀ ਮੋਤੀ ਭਾਟੀਆ ਨੂੰ ਵੀ ਐਤਕੀ ਤੂੰ ਲੜ ਲੈ, ਅਗਲੀ ਵਾਰ ਨਰੇਸ਼ ਚੌਹਾਨ ਨੂੰ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਸੀਟ ਦਵਾਂਗੇ, ਹੈ ਨਾ। ਤੇ ਰਾਮਪਾਲ ਜੀ ਵੀ ਬਹੁਤ ਅੱਛਾ ਕੰਮ ਕਰਦੇ ਹੈ, ਪਰ ਉਹ ਥੋੜੇ ਲਿਮਿਟ ਹੋ ਗਏ ਤੇ ਉਹਨਾਂ ਕੋਲ ਟਾਈਮ ਵੀ ਨਹੀਂ ਸੀਗਾ ਤੇ ਉਹ ਇਹਨਾਂ ਨੂੰ ਟੱਚ ਹੀ ਨਹੀਂ ਕਰ ਪਾਏ। ਜੇ ਉਹ ਇਕੱਠੇ ਹੁੰਦੇ ਤਾਂ ਅਸੀਂ ਜਿੱਤੇ ਹੋਏ ਸੀ। ਦੇਖੋ, ਮੈਂ ਨਾਮ ਤਾਂ ਦਿੱਤਾ ਸੀਗਾ ਵੀ ਮੈਨੂੰ ਪਤਾ ਸੀ ਜੇ ਇਕੱਲਾ ਪਾਰਟੀ ਟਿਕਟ ਤੇ ਹੁੰਦਾ ਤੇ ਜਿੱਤਦਾ। ਮੈਂ ਜਿਤਾਊ ਕੈਂਡੀਡੇਟ ਦੇਖਦੀ ਹਾਂ, ਹੋਰ ਮੈਨੂੰ ਕੋਈ ਕਿਸੇ ਨਾਲ ਪਰਸਨਲ ਉਹ ਨਹੀਂ ਹੈ। ਮੇਰੇ ਘਰ ਦੇ ਚੋਂ ਘਰ ਚੋਂ ਕਿਸੇ ਬੱਚੇ ਨੇ Politics 'ਚ ਨਹੀਂ ਆਉਣਾ,
ਸਿੱਧੂ ਸਾਹਿਬ ਆਉਗੇ, ਐਕਟਿਵ ਹੋਊਗੇ ਜੀ?
ਉਹ ਉਹਨਾਂ ਦੀ ਮਰਜ਼ੀ ਹੈ, ਮੈਨੂੰ ਤਾਂ ਹਜੇ ਕੋਈ ਅਹ, ਅੰਦਾਜ਼ਾ ਨਹੀਂ ਹੈ।
ਮੈਡਮ, ਤੁਸੀਂ ਹੁਣ ਐਕਟਿਵ ਹੋ ਰਹੇ ਹੋ ਜੀ ਇਸ ਸਾਰੀ?
ਮੈਂ ਐਕਟਿਵ ਹੋ ਚੁੱਕੀ ਹਾਂ ਆਲਰੇਡੀ। ਮੈਂ ਚਾਰ ਮਹੀਨਿਆਂ ਦੀ ਲੋਕਾਂ ਦੇ ਘਰਾਂ ਜਾ ਰਹੀ ਹਾਂ, ਪਰ ਮੈਂ ਇੰਜ ਲੁਕ ਲੁਕ ਕੇ, ਇੰਜ ਹੀ ਮਤਲਬ ਅਹ, ਚੁੱਪਚਾਪ ਮੀਟਿੰਗਸ ਕਰ ਰਹੀ ਹਾਂ, ਕਿਉਂਕਿ ਮੈਂ ਅਸਲੀ ਵਰਕਰ ਨੂੰ ਮਿਲਣਾ ਚਾਹੁੰਦੀ ਹਾਂ। ਜਿਹੜੇ ਬੂਥਾਂ ਤੇ ਖੜਦੇ ਆ, ਮੈਂ ਇਹਨਾਂ ਨੂੰ ਨਹੀਂ ਜੇ ਪਹਿਚਾਨ ਪਾਉਂਗੀ, ਮਤਲਬ ਉਹ ਇਕੱਲੀ ਕਾਉਂਸਲਰ ਤੱਕ ਰਹਿ ਜਾਂਦੇ ਹੋ ਵੀ ਕਾਉਂਸਲਰ ਨੂੰ ਤੁਸੀਂ ਉਹ ਪਰਚੇ ਦੇਤਾ, ਉਹਨੇ ਅੱਗੇ ਬਿਠਾਤਾ। ਕਿਉਂ ਮੈਂ ਕਿਉਂ ਨਹੀਂ ਇਹਨਾਂ ਨੂੰ ਡਾਇਰੈਕਟ ਮਿਲ ਸਕਦੀ? ਮੈਨੂੰ ਤਾਂ ਪਤਾ ਹੋਣਾ ਚਾਹੀਦਾ ਮੇਰੇ ਲਈ ਕਿਹੜੇ ਬੰਦੇ ਨੇ ਕਿੰਨਾ ਕੰਮ ਕੀਤਾ। ਪੰਜ ਸਾਲ ਉਹ ਮੇਰੇ ਲਈ ਕੰਮ ਕਰਦਾ ਹੈ ਤੇ ਉਹ ਆਪਣੀ ਮੈਡਮ ਨੂੰ ਪਹਿਚਾਨ ਵੀ ਨਾ ਸਕੇ ਜਾਂ ਡਾਇਰੈਕਟਲੀ ਮਿਲ ਵੀ ਨਾ ਸਕੇ ਜਾਂ ਡਾਇਰੈਕਟਲੀ ਰੋਕ ਕੇ ਬੁਲਾ ਵੀ ਨਾ ਸਕੇ। ਸਾਰਾ ਪੰਜਾਬ ਮੈਨੂੰ ਰੋਕ ਕੇ ਬੁਲਾਉਂਦਾ, ਮੈਡਮ ਜੀ ਰੁਕੋ, ਕਾਰ ਰੋਕੋ, ਆਹ ਗੱਲ ਕਰਨੀ ਹੈ। ਤਾਂ ਮੇਰਾ ਆਪਣਾ ਬੂਥ ਵਾਲਾ ਵੀ ਮੈਨੂੰ ਉਂਝ ਹੀ ਰੋਕ ਕੇ ਕੰਮ ਕਹਿ ਸਕੇ।
ਠੀਕ।
ਸੋ ਜਿੱਦਾਂ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਦਾਅਵਾ ਵੀ ਕੀਤਾ ਗਿਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜੇਕਰ ਕਾਂਗਰਸ ਮੈਨੂੰ ਟਿਕਟ ਦੇਵੇਗੀ ਤਾਂ ਅਸੀਂ ਜ਼ਰੂਰ ਲੜਾਂਗੇ। ਤਾਂ ਉਹਨਾਂ ਇਹ ਵੀ ਗੱਲ ਕੀਤੀ ਹੈ ਵੀ ਨਵਜੋਤ ਸਿੰਘ ਸਿੱਧੂ ਪਾਰਟੀ ਦੇ ਵਿੱਚ ਸਰਗਰਮ ਨਹੀਂ ਹੈਗੇ, ਉਹ ਉਹਨਾਂ ਦਾ ਮੈਟਰ ਹੈ ਤੇ ਉਹ ਹਾਈ ਕਮਾਂਡ ਨਾਲ ਗੱਲਬਾਤ ਚੱਲ ਰਹੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।